ਨਫ਼ਰਤ ਤੁਹਾਡੇ ਵਿੱਚ ਆ ਕਿ ਸਾਡੇ ਵਿੱਚ ਆ? ਤੁਹਾਨੂੰ ਦੱਸਣ ਤੇ ਸਹੀ, ਇੱਕ ਵੱਖਵਾਦੀ ਹੋਣ ਦੇ ਨਾਤੇ ਅਸੀਂ ਕਿੰਨਾ ਕੁ ਦਾ ਜੈਨੋਸਾਈਡ ਕੀਤਾ, ਤੇ ਤੁਸੀਂ ਜਿਹੜੀ ਏਕਤਾ ਦੀ ਗੱਲ ਕਰਦੇ ਹੋ, ਤੁਸੀਂ ਕਿੰਨਿਆਂ ਦੇ ਕੀਤੇ, ਅਸੀਂ ਗਿਣਾ ਦਿੰਦੇ ਹਾਂ। ਇਹਨਾਂ ਸਾਰਿਆਂ ਦੀ ਜਿਹੜੀ ਚਾਬੀ ਆ ਬਾਂਦਰ ਨੂੰ ਨਚਾਉਣ ਵਰਗੀ ਜਿਹੜੀ ਆ, ਉਹ ਦਿੱਲੀ ਦੇ ਕੋਲ ਬੈਠੀ ਆ। ਉਹ ਜਦੋਂ ਮਰੋੜਦੇ ਨੇ ਫਿਰ ਇਹ ਨੱਚਦੇ ਨੇ, ਉਸ ਉਹਦੇ ਵਿੱਚ ਇਹ ਸਾਰਾ ਕੁਝ ਹੋਇਆ।
ਜੀ।
ਫਿਰ ਚਾਹੇ ਭਾਵੇਂ ਆਉਣ ਵਾਲੇ ਹਾਲਾਤ ਇਦਾਂ ਦੇ ਬਣਨੇ ਵੀ ਇਹਨਾਂ ਸਿੱਧਾ ਉਧਰੋਂ ਹੀ ਵੋਟਰ ਕਾਰਡ ਬਣਾ ਕੇ ਲੋਕ ਇੱਧਰ ਲਿਆਇਆ ਕਰਨੇ, ਜਿੱਦਾਂ ਦੀ ਬੇਸ਼ਰਮੀ ਤੱਕ ਇਹ ਲੋਕ ਸਾਡੇ ਰਾਜਨੇਤਾ ਜਿਹੜੇ ਚੱਲ ਜਾ ਰਹੇ ਆ।
ਹੂੰ। ਜੀ।
ਸੋ ਤੇ ਜਿਹੜੇ ਮੁੱਖ ਮੰਤਰੀ ਨੇ, ਜਿਨ੍ਹਾਂ ਨੂੰ ਇਹ ਧਾਰਮਿਕ ਗੁਰੂ ਬਣਾਉਂਦੇ ਨੇ, ਉਹਨਾਂ ਦੀਆਂ ਪਬਲਿਕ ਸਟੇਟਮੈਂਟਸ ਨੇ ਵੀ ਔਰਤਾਂ ਦਾ ਕਬਰਾਂ 'ਚੋਂ ਕੱਢ ਕੇ ਬਲਾਤਕਾਰ ਕੀਤਾ ਜਾਵੇ।
ਹੂੰ।
ਠੀਕ ਹੈ, ਸੋ ਇਹ ਇਹ ਟੋਟਲ ਸੁਸਾਇਟੀ ਦਾ ਕੋਲੈਪਸ ਆ ਉਹਨਾਂ ਦੀ ਦਾ।
ਜੀ ਜੀ।
ਫਿਰ ਹਮੇਸ਼ਾ ਲੋਕਾਂ ਦੇ ਉੱਤੇ ਬਿਹਾਫ ਦੇ ਉੱਤੇ ਵੰਡੀ ਜਾਂਦੀ ਹੁੰਦੀ ਵੀ ਲੋਕ ਕਿੱਧਰ ਨੇ, ਲੋਕ ਮਾਨਸਿਕਤਾ ਕਿੱਧਰ ਆ। ਸੋ ਉਹਨਾਂ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਬਹੁਤੀ ਜਿਹੜੀ ਆ ਉਹ ਹਵਾ ਦੇਣੀ ਚਾਹੀਦੀ ਆ। ਇਸ ਹੱਦ ਤੱਕ ਡਿੱਗ ਗਏ ਨੇ ਵੀ ਉਹਨਾਂ ਨੂੰ ਹੁਣ ਇਸ ਮਾਸੂਮ ਬੱਚੇ ਦਾ ਚਿਹਰਾ ਵੀ ਜਿਹੜਾ ਸ਼ਾਇਦ ਉਹ ਤੰਗ ਨਹੀਂ ਕਰਦਾ, ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਸਾਡੇ ਵਰਗਿਆਂ ਦੀਆਂ ਦਲੀਲਾਂ ਵੀ ਸ਼ਾਇਦ ਉਹਨਾਂ ਨੂੰ ਕੁਝ ਕਰ ਪਾਉਣਗੀਆਂ।
ਜੀ। ਹੂੰ।
ਬਟ ਫਿਰ ਵੀ ਜੇ ਤੁਸੀਂ ਵੇਖੋ, ਜੇ ਪੰਜਾਬ ਦਾ ਇਹੀ ਤੇ ਅਸੀਂ ਕਹਿ ਰਹੇ ਹਾਂ ਵੀ ਬੜਾ ਅਜੇ ਫਰਕ ਆ। ਜੇ ਇਦਾਂ ਦੀ ਘਟਨਾ ਕਿਤੇ ਕਿਸੇ ਪੰਜਾਬੀ ਨੇ ਕਿਸੇ ਦੂਜੇ ਸੂਬੇ ਦੇ ਵਿੱਚ ਕੀਤੀ ਹੁੰਦੀ ਤਾਂ ਹੁਣ ਉੱਥੇ ਲੱਗ ਪਤਾ ਜਾਣਾ ਸੀ ਵੀ ਅਸਲ ਦੇ ਵਿੱਚ ਨਫ਼ਰਤ ਹੁੰਦੀ ਕੀ ਹੈ।
ਹੂੰ। ਜੀ।
ਇੱਥੇ ਤੇ ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਵੀ ਕਰਨ ਵਾਲਾ ਹਿੰਦੂ ਸੀ ਜਾਂ ਮੁਸਲਮਾਨ ਸੀ ਜਾਂ ਕੌਣ ਸੀ ਜਾਂ ਕੌਣ ਨਹੀਂ, ਇੱਦਾਂ ਤਾਂ ਕੋਈ ਗੱਲ ਵੀ ਨਹੀਂ।
ਭਾਈ ਪਰਮਜੀਤ ਸਿੰਘ ਮੰਡ ਹੋਣੀ ਮੌਜੂਦ ਨੇ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਸਭ ਤੋਂ ਪਹਿਲਾਂ ਜੇਕਰ ਟਿੱਪਣੀ ਇਸ ਤੇ ਲੈਣੀ ਹੋਵੇ, ਦੇਖੋ ਇਹ ਦਰਿੰਦਗੀ ਹੋਈ, ਸਾਰਾ ਕੁਝ ਹੋਇਆ, ਉਸ ਤੇ ਬਹੁਤ ਦਿਨਾਂ ਤੋਂ ਜਦੋਂ ਤੋਂ ਹੋਈ ਹੈ ਗੱਲਾਂ ਬਾਤਾਂ ਚੱਲ ਰਹੀਆਂ ਨੇ। ਕੋਈ ਕਹਿ ਰਿਹਾ ਪੀਸੀਸੀ ਹੋਣੀ ਚਾਹੀਦੀ, ਕੋਈ ਕਹਿ ਰਿਹਾ ਇਹਨਾਂ ਦੇ ਆਉਣ ਤੇ ਰੋਕ ਲੱਗਣੀ ਚਾਹੀਦੀ, ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਵਿਊ ਪੁਆਇੰਟ ਨੇ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਕਿਸੇ ਵਰਤਾਰੇ ਦਾ ਰੂਪ ਹੈ, ਵਰਤਾਰੇ ਦੇ ਵਿੱਚੋਂ ਕਰਾਇਆ ਜਾ ਰਿਹਾ ਹੈ, ਜਾਂ ਫਿਰ ਇਹ ਇੱਕ ਸੁਭਾਵਿਕ ਵਰਤਾਰਾ ਹੈ ਕਿ ਮਾਈਗ੍ਰੇਸ਼ਨ ਹੁੰਦੀ ਆਈ ਹੈ ਸਦੀਆਂ ਤੋਂ? ਕੀ ਲੱਗਦਾ ਤੁਹਾਨੂੰ?
ਵੇਖੋ, ਜੇ ਤੁਸੀਂ ਪਾਰਟਿਕੂਲਰ ਇੰਸੀਡੈਂਟ ਦੀ ਗੱਲ ਕਰੋ ਤੇ ਉਹ ਇੱਕ ਸੁਭਾਅ ਦਾ ਮਸਲਾ ਹੈ।
ਹੂੰ।
ਜਿਸ ਸੁਸਾਇਟੀ 'ਚੋਂ ਇਹ ਲੋਕ ਆ ਰਹੇ ਨੇ, ਉਸ ਸੁਸਾਇਟੀ ਦੀ ਮਾਨਸਿਕਤਾ ਬਹੁ ਗਿਣਤੀ ਦੇ ਵਿੱਚ ਕੀ ਕਹਿੰਦੀ ਹੈ। ਸੋ ਉਹ ਉੱਥੇ ਜਿਹੜੀ ਆ ਪੰਜਾਬ ਦੀ ਮਾਨਸਿਕਤਾ ਵਾਲਾ ਜਿਹੜਾ ਲੋਕ ਆ, ਉਹ ਉੱਥੇ ਕੰਮ ਨਹੀਂ ਕਰਦੇ।
ਹੂੰ।
ਉੱਥੇ ਤੁਸੀਂ ਇਹਨਾਂ ਦੇ ਜਿਹੜੇ ਮੁੱਖ ਮੰਤਰੀ ਨੇ, ਜਿਨ੍ਹਾਂ ਨੂੰ ਇਹ ਧਾਰਮਿਕ ਗੁਰੂ ਬਣਾਉਂਦੇ ਨੇ, ਉਹਨਾਂ ਦੀਆਂ ਪਬਲਿਕ ਸਟੇਟਮੈਂਟਸ ਨੇ ਵੀ ਔਰਤਾਂ ਦਾ ਕਬਰਾਂ 'ਚੋਂ ਕੱਢ ਕੇ ਬਲਾਤਕਾਰ ਕੀਤਾ ਜਾਵੇ।
ਹੂੰ।
ਠੀਕ ਹੈ, ਸੋ ਇਹ ਇਹ ਟੋਟਲ ਸੁਸਾਇਟੀ ਦਾ ਕੋਲੈਪਸ ਆ ਉਹਨਾਂ ਦੀ ਦਾ।
ਜੀ ਜੀ।
ਸੋ ਉਹ ਜਿਹੜੀ ਕੋਲੈਪਸ ਹੋਈ ਸੁਸਾਇਟੀ ਆ, ਉਹ ਜਦੋਂ ਇੱਧਰ ਆਉਂਦੀ ਆ ਤੇ ਫਿਰ ਜਦੋਂ ਇੱਧਰ ਆ ਕੇ ਬਹੁ ਗਿਣਤੀ ਦੇ ਵਿੱਚ ਹੁੰਦੇ ਨੇ, ਫਿਰ ਬਹੁਤ ਬੇਖੌਫੀ ਦੇ ਨਾਲ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ।
ਹੂੰ। ਹੂੰ।
ਸੋ ਇਹਦਾ ਜਿਹੜਾ ਮਸਲੇ ਦਾ ਹੱਲ ਹੈ, ਟੋਟਲ ਇੱਕ ਜਿਹੜਾ ਸਾਡਾ ਕਲਚਰਲ ਚੇਂਜ ਕਰਨ ਦੀ ਕੋਸ਼ਿਸ਼ ਹੋ ਰਹੀ ਹੈ, ਜਿਹੜਾ ਸਾਡਾ ਇੱਥੇ ਦਾ ਪੂਰਾ ਸੁਭਾਅ ਨੂੰ ਬਦਲਣ ਦੀ ਕੋਸ਼ਿਸ਼, ਉਹਦੇ ਵਿੱਚੋਂ ਨਿਕਲੀ ਚੀਜ਼ ਆ।
ਹੂੰ।
ਸੋ ਪ੍ਰਵਾਸੀਆਂ ਦੀ ਟੋਟਲ ਜਿਹੜੀ ਆਮਦ ਆ, ਉਹ 'ਤੇ ਰੋਕ ਲੱਗਣੀ ਚਾਹੀਦੀ ਆ।
ਹੂੰ।
ਜੇ ਕੋਈ ਆਉਂਦਾ ਵੀ ਆ ਤੇ ਉਹ ਕੌਣ ਆਉਂਦਾ ਆ, ਕਿਵੇਂ ਆਉਂਦਾ, ਉਹਦਾ ਪ੍ਰੋਪਰ ਇੱਕ ਰਿਕਾਰਡ ਰਹਿਣਾ ਚਾਹੀਦਾ।
ਅੱਛਾ, ਵਿਚਾਰਾਂ ਦੇ ਪ੍ਰਗਟਾਵੇ ਦੀ ਕਹਿੰਦੇ ਆਜ਼ਾਦੀ ਹੈ ਇਸ ਦੇਸ਼ ਦੇ ਅੰਦਰ, ਪਰ ਇਹ ਜਦੋਂ ਵਿਚਾਰ ਇੱਕ ਇੱਕ ਪੱਖ ਦਿੰਦਾ ਹੈ ਪ੍ਰਵਾਸੀਆਂ ਦੇ ਹੱਕ 'ਚ, ਦੂਜਾ ਦਿੰਦਾ ਹੈ ਵਿਰੋਧ 'ਚ, ਉਹ ਫਿਰ ਪਾੜੇ ਦਾ ਕਾਰਨ ਕਿਉਂ ਬਣ ਜਾਂਦਾ ਹੈ? ਹੁਣ ਸੋਸ਼ਲ ਮੀਡੀਆ ਤੇ ਦੇਖਦੇ ਆ ਦੋ ਧਿਰਾਂ 'ਚ ਵੰਡ ਗਿਆ ਸਾਰਾ ਕੁਝ, ਇਹ ਕਿਉਂ?
ਉਹਨੇ ਦੋ ਕਿਹੜੀਆਂ ਵੰਡੀਆਂ ਗਈਆਂ ਨੇ, ਇੱਕ ਤੇ ਬਿਲਕੁਲ ਇੱਕ ਪਰਸੈਂਟ ਹੋਵੇ ਤੇ ਦੂਜਾ ਨੜਿਨਵੇਂ ਪਰਸੈਂਟ ਹੋਵੇ, ਉਹਨਾਂ ਨੂੰ ਦੋ ਧਿਰਾਂ ਨਹੀਂ ਕਹਿੰਦੇ।
ਠੀਕ ਹੈ।
ਠੀਕ ਆ, ਉਹ ਜਿਹੜੇ ਬੈਠੇ ਨੇ ਉੱਦਾਂ ਮੇਰੇ ਵਰਗੇ ਬੋਲੀ ਜਾਂਦੇ ਨੇ, ਉਹਨਾਂ ਨੂੰ ਕਿੰਨੀ ਕੁ ਉਹਨਾਂ ਦੀ ਗਰਾਊਂਡ ਆ, ਕੀ ਆ ਉਹਨਾਂ ਦੇ ਕੋਲ ਹੈਗਾ, ਲੋਕਾਂ ਦੇ ਵਿੱਚ ਉਹਨਾਂ ਦੀ ਕਿੰਨੀ ਕੁ ਪਹਿਚਾਣ ਆ, ਉਹ ਤੋਂ ਧਿਰ ਬਣਦੇ ਨੇ। ਸੋ ਇਕੱਲੇ ਇਕੱਲੇ ਬਹਿ ਕੇ ਤੇ ਇੱਕ ਸਿਰਫ ਬਿਆਨ ਦੇ ਦੇਣਾ ਤੇ ਉਹਦੀਆਂ ਚੈਨਲਾਂ ਵੱਲੋਂ ਬਣਾ ਕੇ ਪੋਸਟਾਂ ਪਾ ਦੇਣੀਆਂ, ਉਹਦੇ ਨਾਲ ਉਹ ਧਿਰ ਨਹੀਂ ਬਣ ਜਾਂਦੇ।
ਹੂੰ।
ਧਿਰ ਹਮੇਸ਼ਾ ਲੋਕਾਂ ਦੇ ਉੱਤੇ ਬਿਹਾਫ ਦੇ ਉੱਤੇ ਵੰਡੀ ਜਾਂਦੀ ਹੁੰਦੀ ਵੀ ਲੋਕ ਕਿੱਧਰ ਨੇ, ਲੋਕ ਮਾਨਸਿਕਤਾ ਕਿੱਧਰ ਆ। ਸੋ ਉਹਨਾਂ ਲੋਕਾਂ ਨੂੰ ਮੈਨੂੰ ਨਹੀਂ ਲੱਗਦਾ ਬਹੁਤੀ ਜਿਹੜੀ ਆ ਉਹ ਹਵਾ ਦੇਣੀ ਚਾਹੀਦੀ ਆ। ਪਰ ਜੇ ਫਿਰ ਵੀ ਉਹ ਲੋਕ ਇਸ ਹੱਦ ਤੱਕ ਡਿੱਗ ਗਏ ਨੇ ਵੀ ਉਹਨਾਂ ਨੂੰ ਹੁਣ ਇਸ ਮਾਸੂਮ ਬੱਚੇ ਦਾ ਚਿਹਰਾ ਵੀ ਜਿਹੜਾ ਸ਼ਾਇਦ ਉਹ ਤੰਗ ਨਹੀਂ ਕਰਦਾ, ਤੇ ਫਿਰ ਮੈਨੂੰ ਨਹੀਂ ਲੱਗਦਾ ਵੀ ਸਾਡੇ ਵਰਗਿਆਂ ਦੀ ਦਲੀਲਾਂ ਵੀ ਸ਼ਾਇਦ ਉਹਨਾਂ ਨੂੰ ਕੁਝ ਕਰ ਪਾਉਣਗੀਆਂ। ਸੋ ਉਹ ਪੱਥਰ ਦੇ ਨਾਲ ਐਵੇਂ ਟੱਕਰਾਂ ਮਾਰਨ ਵਾਲੀ ਗੱਲ ਆ। ਸੋ ਉਹਨਾਂ ਲੋਕਾਂ ਨੂੰ ਛੱਡ ਕੇ ਇੱਕ ਪਾਸੇ ਰੱਖ ਕੇ ਪੰਜਾਬ ਦੇ ਲੋਕਾਂ ਦੀ ਜਿਹੜੀ ਅਸਲੀ ਨਬਜ਼ ਆ ਉਹਨੂੰ ਫੜ ਕੇ ਅੱਗੇ ਵਧਣਾ ਚਾਹੀਦਾ।
ਜੀ, ਇਹ ਇਹ ਸਾਰੇ ਵਰਤਾਰੇ ਦੇ ਵਿੱਚ ਜਾਂ ਨਸਲੀ ਜਾਂ ਧਾਰਮਿਕ ਵਿਤਕਰੇ ਦਾ ਇਹ ਕਿਤੇ ਇੱਕ ਕਾਰਨ ਨਾ ਬਣ ਜਾਵੇ, ਇਹਨੂੰ ਵੀ ਧਿਆਨ 'ਚ ਰੱਖਣ ਦੀ ਲੋੜ ਹੈ। ਉਹਨੂੰ ਕਿਵੇਂ ਡੀਲ ਕੀਤਾ ਜਾ ਸਕਦਾ? ਕਿਉਂਕਿ ਅੱਜ ਜਲੰਧਰ ਦੀ ਘਟਨਾ ਹੈ, ਪਤਾ ਨਹੀਂ ਕਿਸੇ ਨੇ ਜਾਣ ਬੁੱਝ ਕੇ ਜਲਾਈਆਂ ਨੇ ਜਾਂ ਕਿਵੇਂ ਜਲੀਆਂ ਨੇ, ਪਰ ਦੋ ਪ੍ਰਵਾਸੀਆਂ ਦੀਆਂ ਫੜੀਆਂ ਜਲ ਜਾਂਦੀਆਂ ਨੇ। ਉਹਨਾਂ ਦਾ ਸਿੱਧੇ ਤੌਰ ਤੇ ਅਸੀਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਪੰਜਾਬੀਆਂ ਦੇ ਵਿੱਚ ਜਿਹੜਾ ਰੋਸ ਹੈ ਸਾਡੇ ਪ੍ਰਤੀ, ਉਹਦੇ ਚੋਂ ਇਹ ਵਰਤਾਰਾ ਵਾਪਰਿਆ ਹੈ।
ਵੇਖੋ, ਜਿਹੜੇ ਤੇ ਜ਼ਿੰਮੇਵਾਰ ਬੰਦੇ ਨੇ ਉਹਨਾਂ ਨੇ ਕਦੇ ਵੀ ਇੱਦਾਂ ਨਹੀਂ ਕੀਤਾ, ਠੀਕ ਹੈ।
ਠੀਕ ਹੈ।
ਪਰ ਜੇ ਕਿਤੇ ਹੋਇਆ ਵੀ ਆ ਤੇ ਉਹਦੇ ਲਈ ਫਿਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਲੋਕਾਂ ਲੋਕੀ ਕਿਸ ਰੋਹ ਦੇ ਵਿੱਚੋਂ ਇਹ ਕੰਮ ਕਰਦੇ ਨੇ। ਉਹਦੇ ਲਈ ਤੁਸੀਂ ਲੋਕਾਂ ਨੂੰ ਜ਼ਿੰਮੇਵਾਰ ਨਾ ਠਹਿਰਾਓ, ਜਿਹੜੇ ਬਣੇ ਹੋਏ ਹਾਲਾਤ ਨੇ ਉਹ ਹਾਲਾਤ ਜ਼ਿੰਮੇਵਾਰ ਨੇ, ਤੇ ਹਾਲਾਤ ਕਿਹਨਾਂ ਕਾਰਨਾਂ ਕਾਰਨ ਬਣੇ ਉਹ ਚੀਜ਼ ਜਿਹੜੀ ਜ਼ਿੰਮੇਵਾਰ ਹੁੰਦੀ ਹੈ।
ਹੂੰ
ਸੋ ਬਟ ਫਿਰ ਵੀ ਜੇ ਤੁਸੀਂ ਵੇਖੋ, ਜੇ ਪੰਜਾਬ ਦਾ ਇਹੀ ਤੇ ਅਸੀਂ ਕਹਿ ਰਹੇ ਹਾਂ ਵੀ ਬੜਾ ਅਜੇ ਫਰਕ ਆ। ਜੇ ਇੱਦਾਂ ਦੀ ਘਟਨਾ ਕਿਤੇ ਕਿਸੇ ਪੰਜਾਬੀ ਨੇ ਕਿਸੇ ਦੂਜੇ ਸੂਬੇ ਦੇ ਵਿੱਚ ਕੀਤੀ ਹੁੰਦੀ ਤੇ ਹੁਣ ਉੱਥੇ ਲੱਗ ਪਤਾ ਜਾਣਾ ਸੀ ਕਿ ਅਸਲ ਦੇ ਵਿੱਚ ਨਫ਼ਰਤ ਹੁੰਦੀ ਕੀ ਹੈ।
ਜੀ
ਇੱਥੇ ਤੇ ਕਿਸੇ ਨੇ ਵੀ ਇਹ ਗੱਲ ਨਹੀਂ ਕਹੀ ਵੀ ਕਰਨ ਵਾਲਾ ਹਿੰਦੂ ਹੀ ਜਾਂ ਮੁਸਲਮਾਨ ਹੀ ਜਾਂ ਕੌਣ ਹੀ ਜਾਂ ਕੌਣ ਨਹੀਂ, ਇੱਦਾਂ ਤਾਂ ਕੋਈ ਗੱਲ ਵੀ ਨਹੀਂ।
ਜੀ
ਸੋ ਇਹ ਜਿਹੜੀ ਟੋਟਲ ਸਾਡੀ ਸਮਾਜ ਦੀ ਜਿਹੜੀ ਇੱਕ ਬਦਲਾਅ ਹੋ ਰਿਹਾ ਆ ਉਹਦੀ ਗੱਲ ਆ, ਉਹਦੀ ਇੱਕ ਚਿੰਤਾ ਨੂੰ ਲੈ ਕੇ ਲੋਕ ਸੜਕਾਂ ਤੇ ਉਤਰੇ ਨੇ।
ਜੀ। ਅੱਛਾ ਮੰਡ ਸਾਹਿਬ, ਇਹਦੇ ਵਿੱਚ ਨਾ ਆਪਾਂ ਮਹਾਰਾਸ਼ਟਰ ਦੀਆਂ ਤਸਵੀਰਾਂ ਹੁਣ ਤੋਂ ਡੇਢ ਦੋ ਸਾਲ ਪਹਿਲਾਂ ਹੀ ਦੇਖੀਆਂ ਨੇ, ਉਹਨਾਂ ਨੇ ਕਿਸ ਤਰੀਕੇ ਦੇ ਨਾਲ ਕਤਲ ਕੀਤੇ ਬਹੁਤ ਸਾਰੇ ਪ੍ਰਵਾਸੀ, ਜਿਹੜੇ ਪੂਰਵਾਂਚਲੀ ਕਹਿ ਦਿੰਦੇ ਨੇ, ਜਿਹੜੇ ਇੱਧਰੋਂ ਜਾਂਦੇ ਨੇ ਉੱਥੇ। ਉੱਥੇ ਤਾਂ ਪੋਲੀਟੀਕਲ ਪਾਰਟੀਆਂ ਸਿੱਧੇ ਤੌਰ ਤੇ ਸਟੇਟਮੈਂਟ ਦਿੰਦੀਆਂ ਨੇ ਇਹਨਾਂ ਦੇ ਖਿਲਾਫ, ਪਰ ਉਹਨਾਂ ਤੇ ਕਦੀ ਟੈਗ ਨਹੀਂ ਲੱਗਦਾ ਵੱਖਵਾਦੀ ਹੋਣ ਦਾ। ਪੰਜਾਬ 'ਚ ਜਿੱਦਾਂ ਹੀ ਗੱਲ ਆਪਾਂ ਸ਼ੁਰੂ ਕਰਦੇ ਹਾਂ, ਸਿੱਧਾ ਵੱਖਵਾਦੀ ਕਹਿੰਦੇ ਨੇ ਵੀ ਇਹ ਤਾਂ ਇਹ ਗੱਲਾਂ ਕਰਦੇ ਨੇ, ਬਾਰਡਰ ਸਟੇਟ, ਇਹ ਵੱਖਵਾਦੀ, ਇਹਨਾਂ ਦੇ ਇਹ ਕਹਿ ਲਈਏ ਖਾਸੇ 'ਚ ਕਹਿੰਦੇ ਉਹ ਚੀਜ਼ ਪਈ ਹੈ, ਤਾਂ ਕਰਕੇ ਨਫ਼ਰਤ ਕਰਦੇ ਨੇ ਜਮਨਾ ਪਾਰ ਵਾਲਿਆਂ ਨੂੰ।
ਵੇਖੋ, ਨਫ਼ਰਤ ਹੋਰ ਚੀਜ਼ ਹੁੰਦੀ ਆ, ਵੱਖਵਾਦੀ ਹੋਣਾ ਹੋਰ ਚੀਜ਼ ਆ।
ਹੂੰ
ਜੇ ਕੋਈ ਵੱਖਵਾਦੀ ਹੈ ਤਾਂ ਮਤਲਬ ਇਹ ਥੋੜ੍ਹੀ ਵੀ ਉਹ ਨਫ਼ਰਤ ਦੇ ਨਾਲ ਭਰਿਆ ਆ। ਅਸੀਂ Punjabi ਆ, ਅਸੀਂ ਸਿੱਖ ਆ, ਅਸੀਂ ਨਹੀਂ ਰਹਿਣਾ ਇੰਡੀਆ ਦੇ ਨਾਲ, ਅਸੀਂ ਵੱਖਵਾਦੀ ਹੈਗੇ ਆ, ਇਹਦੇ 'ਚ ਨਫ਼ਰਤ ਵਾਲੀ ਕਿਹੜੀ ਗੱਲ ਹੈ?
ਹੂੰ ਹੂੰ
ਠੀਕ ਹੈ, ਇਹ ਕੋਈ ਨਫ਼ਰਤ ਥੋੜ੍ਹੀ ਹੈ। ਨਫ਼ਰਤ ਦੇ ਵਿੱਚ ਥੋੜ੍ਹੀ ਅਸੀਂ ਗੱਲ ਕਹਿੰਦੇ, ਅਸੀਂ ਆਪਣੇ ਹੱਕ ਲੈਣ ਦੇ ਵਿੱਚ ਇਹ ਗੱਲ ਕਹਿੰਦੇ ਆ।
ਹੂੰ
ਠੀਕ ਹੈ, ਨਫ਼ਰਤ ਤੇ ਸਗੋਂ ਤੁਹਾਡੀ ਆ ਵੀ ਤੁਸੀਂ ਇਸ ਗੱਲ ਨੂੰ ਬਣਾ ਕੇ ਸਾਡਾ ਜੈਨੋਸਾਈਡ ਕਰਦੇ ਹੋ।
ਹੂੰ ਹੂੰ
ਨਫ਼ਰਤ ਤੁਹਾਡੇ ਵਿੱਚ ਆ ਕਿ ਸਾਡੇ ਵਿੱਚ ਆ? ਤੁਹਾਨੂੰ ਦੱਸਣ ਤੇ ਸਹੀ ਇੱਕ ਵੱਖਵਾਦੀ ਹੋਣ ਦੇ ਨਾਤੇ ਅਸੀਂ ਕਿੰਨਿਆਂ ਕੁ ਦਾ ਜੈਨੋਸਾਈਡ ਕੀਤਾ, ਤੇ ਤੁਸੀਂ ਜਿਹੜੀ ਏਕਤਾ ਦੀ ਗੱਲ ਕਰਦੇ ਹੋ, ਤੁਸੀਂ ਕਿੰਨਿਆਂ ਦੇ ਕੀਤੇ, ਅਸੀਂ ਗਿਣਾ ਦਿੰਦੇ ਹਾਂ। ਸੋ ਨਫ਼ਰਤ ਹੀ ਕੌਣ ਹੈ, ਤੁਸੀਂ ਹੋ ਕਿ ਅਸੀਂ ਹੋ? ਸੋ ਇਹ ਟੈਗ ਲਾਉਣੇ ਆਪਣੇ ਆਪ ਤੇ ਗਲਤ ਆ। ਔਰ ਸਾਡੀ ਪੋਲੀਟੀਕਲ ਲੀਡਰਸ਼ਿਪ ਦਾ ਇਸ ਹੀਨ ਭਾਵਨਾ ਦੇ ਵਿੱਚ ਜਾਣਾ ਵੀ ਨਹੀਂ ਜੀ ਸਾਨੂੰ ਵੱਖਵਾਦੀ ਕਹਿ ਤਾ ਤੇ ਜਿੱਦਾਂ ਪਤਾ ਨਹੀਂ ਕਿਹੜੀ ਗਾਲ ਕੱਢਦੀ ਹੋਵੇ, ਵੱਖਵਾਦੀ ਹੋਣਾ ਕੋਈ ਗਾਲ ਨਹੀਂ ਗੀ।
ਹੂੰ
ਆਪਣੇ ਮੁਲਕ ਦੀ ਗੱਲ ਕਰਨੀ, ਆਪਣੀ ਆਜ਼ਾਦੀ ਦੀ ਗੱਲ ਕਰਨੀ ਕੋਈ ਗਾਲ ਨਹੀਂ ਗੀ।
ਜੀ
ਇਸ ਪੋਲੀਟੀਕਲ ਲੀਡਰਸ਼ਿਪ ਦਾ ਫੇਲੀਅਰ ਆ ਜਿਹਨੂੰ ਆਪਣੇ ਹੱਕ ਦੇ ਲਈ ਗੱਲ ਕਰਨਾ ਗਾਲ ਲੱਗਦੀ ਆ।
ਜੀ।
ਤੇ ਦੂਸਰਿਆਂ ਦੇ ਤਲਵੇ ਚੱਟਣਾ ਇਹਨਾਂ ਨੂੰ ਬੜੀ ਇੱਜ਼ਤ ਦੀ ਗੱਲ ਲੱਗਦੀ ਹੈ। ਇਹ ਪੋਲੀਟੀਕਲ ਲੀਡਰਸ਼ਿਪ ਦਾ ਫੇਲੀਅਰ ਆ, ਉਹਨਾਂ ਨੂੰ ਸੋਚਣਾ ਚਾਹੀਦਾ।
ਇਹ ਇਹ ਇਹੀ ਫਿਰ ਇੱਕ ਡਰ ਹੈ, ਇਸੇ ਗੱਲ ਦਾ ਡਰ ਹੈ ਪੋਲੀਟੀਕਲ ਲੀਡਰਸ਼ਿਪ ਦੇ ਵਿੱਚ, ਜਿਹੜਾ ਜਿੰਨੀਆਂ ਵੀ ਪਾਰਟੀਆਂ ਨੇ, ਕਿਸੇ ਵੀ ਇੱਕ ਪਾਰਟੀ ਦੇ ਇੱਕ ਵੀ ਨੁਮਾਇੰਦੇ ਨੇ ਇਹ ਨਹੀਂ ਕਿਹਾ ਸਿੱਧੇ ਤੌਰ ਤੇ ਵੀ ਇਹ ਸਾਰਾ ਵਰਤਾਰਾ ਗਲਤ ਹੈ, ਇਹਦੇ ਖਿਲਾਫ ਸਖਤ ਤੋਂ ਸਖਤ ਕਾਨੂੰਨ ਹੋਣ, ਕਾਰਵਾਈਆਂ ਹੋਣ। ਐਦਾਂ ਕਿਉਂ ਨਹੀਂ ਬੋਲਦੇ ਫਿਰ? ਉਹਨਾਂ ਨੂੰ ਕਿਹੜਾ ਡਰ ਸਤਾਉਂਦਾ?
ਦੇਖੋ, ਡਰ ਪੋਲਿਟ ਰਾਜਨੇਤਾਵਾਂ ਨੂੰ ਕਾਹਦਾ ਡਰ ਹੁੰਦਾ? ਆਪਣੀ ਵੋਟ ਦਾ ਹੁੰਦਾ। ਤੇ ਹੁਣ ਜਿੰਨੀ ਕੁ ਵੋਟ ਇਹਨਾਂ ਨੇ ਪ੍ਰਵਾਸੀਆਂ ਦੀ ਬਣਾਤੀ, ਇਹਨਾਂ ਨੂੰ ਲੱਗਦਾ ਵੀ ਸ਼ਾਇਦ ਇਹਨਾਂ ਦੇ ਖਿਲਾਫ ਬੋਲਾਂਗੇ ਤਾਂ ਸਾਡੀ ਵੋਟ ਟੁੱਟੂਗੀ।
ਹੂੰ
ਸੋ ਇਹ ਜਿਹੜੀ ਡਰ ਦੀ ਪੋਲਿਟਿਕਸ ਆ ਕਰਦੇ, ਅਸਲ 'ਚ ਕਹਿੰਦੇ ਤੇ ਸਟੇਜਾਂ ਤੇ ਬੜੀ ਇੱਕ ਠੋਕ ਠੋਕ ਕੇ ਨੇ ਵੀ ਅਸੀਂ ਫਲਾਣੇ ਕੋਲ ਡਰਦੇ, ਢੀਂਗੜੇ ਕੋਲ ਡਰਦੇ, ਸਾਨੂੰ ਈਡੀ ਦਾ ਡਰ ਨਹੀਂ, ਸਾਨੂੰ ਫਲਾਨੀ ਦਾ ਡਰ ਨਹੀਂ।
ਜੀ ਹੂੰ
ਅਸਲ 'ਚ ਟੋਟਲ ਜਿੰਨੀ ਵੋਟ ਪੋਲਿਟਿਕਸ ਆ, ਫੀਅਰ ਪੋਲਿਟਿਕਸ ਦੇ ਉੱਤੇ ਖੜੀ ਹੋਈ ਆ।
ਹੂੰ ਹੂੰ
ਇਹ ਡਰ ਦੀ ਪੋਲਿਟਿਕਸ ਕਰਦੇ ਨੇ। ਇਸੇ ਕਰਕੇ ਕੱਲ੍ਹ ਨੂੰ ਕੋਈ ਇੱਕ ਐਸੀ ਚੀਜ਼ ਹੋਵੇ ਜਿੱਥੋਂ ਲੱਗੇ ਕਿ ਵੋਟ ਕੰਸੋਲੀਡੇਟ ਹੋਣੀ ਹੈ, ਤੁਸੀਂ ਵੇਖਿਓ ਇਹੋ ਪਾਰਟੀਆਂ ਇੱਕ ਦੂਜੇ ਤੋਂ ਛਾਲਾਂ ਮਾਰ ਮਾਰ ਅੱਗੇ ਉਹ ਬਿਆਨ ਨਾ ਦੇਣਗੀਆਂ ਤਾਂ ਮੈਨੂੰ ਕਹਦੇ।
ਹੂੰ ਇਹ ਇਸ ਦੇ ਵਿੱਚ ਇੱਕ ਹੋਰ ਗੱਲ ਹੈ ਫਿਰ, ਜਦੋਂ ਪੋਲੀਟੀਕਲ ਐਂਗਲ ਦੀ ਗੱਲ ਆਉਂਦੀ ਹੈ ਕਿ ਵੋਟਾਂ ਬਣ ਗਈਆਂ, ਵੋਟਾਂ ਬਣ ਜਾਣੀਆਂ, ਪਰ ਵੋਟ ਬਹੁਤ ਜਲਦੀ ਬਣ ਜਾਣੀ, ਬਹੁਤ ਫਰਕ ਹੈ ਇਸ ਦੇ ਵਿੱਚ। ਆਪਾਂ ਵਿਦੇਸ਼ਾਂ 'ਚ ਜਾਂਦੇ ਹਾਂ, ਪੰਦਰਾਂ ਪੰਦਰਾਂ ਸਾਲ ਲੱਗ ਜਾਂਦੇ ਨੇ ਉੱਥੇ ਵੋਟ ਦਾ ਅਧਿਕਾਰ ਲੈਣ ਦੇ ਲਈ। ਇੱਥੇ ਦੂਜੇ ਮਹੀਨੇ ਬੇਸ਼ੱਕ ਆ ਕੇ ਤੁਸੀਂ ਆਪਣੀ ਵੋਟ ਦਾ ਅਧਿਕਾਰ ਲੈ ਲਓ। ਤੁਸੀਂ ਇੱਥੇ ਕਹਿ ਲਈਏ ਪੋਲੀਟੀਕਲ ਫੈਸਲਿਆਂ ਦੇ ਵਿੱਚ ਆਪਣੀ ਇਨਵੋਲਵਮੈਂਟ ਕਰ ਲੈਂਦੇ ਹੋ। ਸਰਕਾਰ ਤੁਹਾਡੇ ਫੈਸਲੇ ਤੁਹਾਡੇ ਤੇ ਥੋਪਣ ਲੱਗੀ ਪਹਿਲਾਂ ਤੁਹਾਡਾ ਸੋਚੂਗੀ। ਇੰਨੀ ਜਲਦੀ ਇਨਵੋਲਵਮੈਂਟ ਹੋ ਜਾਣੀ, ਇੰਨੀ ਜਲਦੀ ਇੰਨੇ ਹੱਕ ਮਿਲ ਜਾਣੇ, ਇਹੀ ਕਾਰਨ ਮੰਨਦੇ ਹੋ ਫਿਰ ਇਹਦੇ 'ਚ ਤੁਸੀਂ?
ਵੇਖੋ, ਇਹ ਕਾਰਨ ਆ ਔਰ ਇਹਦੇ ਵਿੱਚ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ, ਉਹਦਾ ਇੱਕ ਕਾਰਨ ਰਿਹਾ ਆ ਇਹ ਕੰਮ ਕਰਨ ਦਾ ਵੀ ਇਹ ਟੋਟਲੀ ਰਿਮੋਟ ਕੰਟਰੋਲ ਦੇ ਨਾਲ ਦਿੱਲੀਓਂ ਚੱਲਦੇ ਆਏ ਨੇ।
ਹੂੰ
ਦਿੱਲੀ ਦੀ ਕਿਹੜੀ ਪਾਲਿਸੀ ਇਹਨਾਂ ਲਾਗੂ ਕਰਾਉਣੀ ਹੈ, ਕਿੱਦਾਂ ਇਹਨਾਂ ਦੀ ਬਾਂਹ ਮਰੋੜਨੀ, ਉਸ ਹਿਸਾਬ ਦੇ ਨਾਲ ਸਾਰਾ ਕੰਮ ਕਰਦੇ ਨੇ।
ਹੂੰ
ਜੇ ਇਹ ਇਕੱਲੇ ਪੰਜਾਬ ਪੱਖੀ ਸੋਚਦੇ ਹੁੰਦੇ ਤਾਂ ਸ਼ਾਇਦ ਇਹ ਵੀ ਕਦੀ ਇਹ ਕੰਮ ਨਾ ਕਰਦੇ, ਪਰ ਇਹਨਾਂ ਸਾਰਿਆਂ ਦੀ ਜਿਹੜੀ ਚਾਬੀ ਆ ਬਾਂਦਰ ਨੂੰ ਨਚਾਉਣ ਵਰਗੀ ਜਿਹੜੀ ਆ, ਉਹ ਦਿੱਲੀ ਦੇ ਕੋਲ ਬੈਠੀ ਆ।
ਠੀਕ ਹੈ। ਹੂੰ
ਉਹ ਜਦੋਂ ਮਰੋੜਦੇ ਨੇ ਫਿਰ ਇਹ ਨੱਚਦੇ ਨੇ, ਉਸ ਉਹਦੇ ਵਿੱਚ ਇਹ ਸਾਰਾ ਕੁਝ ਹੋਇਆ।
ਜੀ
ਫਿਰ ਚਾਹੇ ਭਾਵੇਂ ਆਉਣ ਵਾਲੇ ਹਾਲਾਤ ਇਦਾਂ ਦੇ ਬਣਨੇ ਵੀ ਇਹਨਾਂ ਸਿੱਧਾ ਉਧਰੋਂ ਹੀ ਵੋਟਰ ਕਾਰਡ ਬਣਾ ਕੇ ਲੋਕ ਇੱਧਰ ਲਿਆਇਆ ਕਰਨੇ, ਜਿੱਦਾਂ ਦੀ ਬੇਸ਼ਰਮੀ ਤੱਕ ਇਹ ਲੋਕ ਸਾਡੇ ਰਾਜਨੇਤਾ ਜਿਹੜੇ ਚੱਲ ਜਾ ਰਹੇ ਆ।
ਹੂੰ ਜੀ
ਸੋ ਸਮਾਂ ਰਹਿੰਦੇ ਲੋਕਾਂ ਨੂੰ ਹੀ ਡੱਕਣਾ ਪੈਣਾ ਆ।
ਹੂੰ
ਲੀਡਰ, ਖਾਸ ਤੌਰ ਤੇ ਵੋਟਾਂ ਵਾਲਾ ਲੀਡਰ, ਕਦੀ ਲੋਕਾਂ ਦੀ ਆਵਾਜ਼ ਨਹੀਂ ਬੁਲੰਦ ਕਰਦਾ ਹੁੰਦਾ।
ਹਾਂਜੀ
ਲੋਕ ਆਵਾਜ਼ ਬੁਲੰਦ ਕਰਨ ਤੇ ਉਹ ਅੱਗੇ ਹੋ ਕੇ ਲੱਗ ਪੈਂਦਾ ਹੁੰਦਾ। ਸੋ ਸਾਨੂੰ ਇਹਨਾਂ ਨੂੰ ਅੱਗੇ ਅੱਗੇ ਲਾਉਣਾ ਪੈਣਾ ਵੀ ਸਿੱਧੇ ਹੋ ਕੇ ਬੰਦੇ ਬਣ ਕੇ ਪੁੱਤ ਜਿਹੜਾ ਪੰਜਾਬੀਆਂ ਵਾਲਾ ਕੰਮ ਆ ਉਹ ਕਰੋ।
ਹੂੰ ਜੀ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸ਼ੁਕਰੀਆ ਜੀ, ਵਾਹਿਗੁਰੂ।